ਸਿੱਖ ਇਤਿਹਾਸ ਵਿੱਚ ਜ਼ਿਕਰ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਦੇ ਵਿੱਚ ਭਾਈ ਆਲਮ ਸਿੰਘ ਮੁਗਲ ਫੌਜਦਾਰ ਨੇ ਉਹਨਾਂ ਨੂੰ ਲਲਕਾਰਿਆ ਤੇ ਆਖਿਆ, ਇਹ ਝੰਡਾ ਸੁੱਟ ਦੇ। ਤਾਂ ਆਲਮ ਸਿੰਘ ਨੇ ਨਿਡਰਤਾ ਨਾਲ ਉੱਤਰ ਦਿੱਤਾ ਕਿ ਇਹ ਝੰਡਾ ਮੇਰੀ ਇੱਜ਼ਤ ਹੈ, ਮੈਂ ਇਹਨੂੰ ਕਦਾਚਿਤ ਸੁੱਟ ਨਹੀਂ ਸਕਦਾ। ਭਾਈ ਆਲਮ ਸਿੰਘ ਨੇ ਕਿਹਾ ਕਿ ਮੇਰਾ ਫਰਜ਼ ਤਾਂ ਉਦੋਂ ਤੱਕ ਹੈ ਜਦੋਂ ਤੱਕ ਮੇਰੇ ਸਵਾਸ ਚੱਲਦੇ ਨੇ। ਮੇਰਾ ਸਿਰ ਉਡਾ ਦਿਓਗੇ ਤਾਂ ਜਿਸ ਦਾ ਝੰਡਾ ਹੈ ਉਹਨੇ ਆਪੇ ਸਾਂਭ ਲੈਣਾ। ਕਹਿੰਦੇ ਨੇ ਕਿ ਮੁਗਲ ਫੌਜਦਾਰ ਉਸਨੇ ਤਲਵਾਰ ਨਾਲ ਭਾਈ ਆਲਮ ਸਿੰਘ ਦਾ ਸੀਸ ਉਡਾ ਦਿੱਤਾ। ਖਾਲਸਾਈ ਝੰਡੇ ਨੂੰ ਡਿੱਗਣ ਤੋਂ ਪਹਿਲਾਂ ਬਾਬਾ ਅਜੀਤ ਸਿੰਘ ਜੀ ਨੇ ਆ ਕੇ ਸੰਭਾਲ ਲਿਆ ਤੇ ਨਾਲ ਹੀ ਉਹਨਾਂ ਨੇ ਉਸ ਫੌਜਦਾਰ ਦਾ ਸਿਰ ਵੀ ਕਲਮ ਕਰ ਦਿੱਤਾ। ਦੁਨੀਆ ਭਰ ਦੇ ਵਿੱਚ ਜਦੋਂ ਗੱਲ ਪਹਿਲੇ ਦੀ ਆਉਂਦੀ ਹੈ ਤਾਂ ਸਵਾਲ ਆਉਂਦੇ ਆ ਵੀ ਪਹਿਲੀ ਵਾਰ ਕੋਈ ਮਾਊਂਟ ਐਵਰੈਸਟ ਤੇ ਕਦੋਂ ਗਿਆ ਸੀ, ਕੋਈ ਪਹਿਲੀ ਵਾਰ ਚੰਦ ਤੇ ਕਦੋਂ ਗਿਆ, ਪਹਿਲਾ ਜਹਾਜ਼ ਕਿਸ ਨੇ ਬਣਾਇਆ, ਪਹਿਲੀ ਵਾਰ ਓਲੰਪਿਕਸ ਖੇਡਾਂ ਕਿੱਥੇ ਹੋਈਆਂ। ਲੋਕਾਂ ਵਿੱਚ ਇੱਕ ਜਗਿਆਸਾ ਹੁੰਦੀ ਹੈ ਵੀ ਫਲਾਣੀ ਚੀਜ਼ ਪਹਿਲੀ ਵਾਰ ਹੋਈ ਕਦੋਂ ਸੀ। ਸੋ ਅੱਜ ਆਪਾਂ ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਨਿਸ਼ਾਨ ਸਾਹਿਬ ਕਦੋਂ ਤੇ ਕਿਸ ਨੇ ਚੜਾਇਆ ਉਸ ਬਾਰੇ ਦੱਸਾਂਗੇ। ਨਿਸ਼ਾਨ ਫਾਰਸੀ ਦਾ ਲਫ਼ਜ਼ ਹੈ ਜਿਸ ਦਾ ਅਰਥ ਹੈ ਝੰਡਾ, ਧੁਜਾ, ਚਿੰਨ੍ਹ। ਅੰਗਰੇਜ਼ੀ 'ਚ ਆਪਾਂ ਕਹਿ ਦਿੰਦੇ ਹਾਂ ਫਲੈਗ। ਇਸੇ ਤਰ੍ਹਾਂ ਗੁਰਮਤਿ ਵਿੱਚ ਝੰਡਾ ਸਾਹਿਬ, ਨਿਸ਼ਾਨ ਸਾਹਿਬ, ਅਕਾਲੀ ਧੁਜਾ ਅਤੇ ਸਤਿਗੁਰੂ ਦਾ ਨਿਸ਼ਾਨ ਇਹ ਸ਼ਬਦ ਵਰਤੇ ਜਾਂਦੇ ਆ। ਬਹੁਤਾਤ ਆਪਾਂ ਨਿਸ਼ਾਨ ਸਾਹਿਬ ਕਰਕੇ ਹੀ ਜਾਣਦੇ ਹਾਂ। ਸੰਸਾਰ ਦੇ ਵਿੱਚ ਹਰੇਕ ਦੇਸ਼, ਹਰੇਕ ਕੌਮ, ਹਰ ਧਰਮ ਦਾ ਆਪਣਾ ਨਿਸ਼ਾਨ ਹੁੰਦਾ ਹੈ, ਚਿੰਨ੍ਹ ਹੁੰਦਾ, ਫਲੈਗ ਹੁੰਦਾ ਹੈ ਤੇ ਸਭ ਦੇ ਵੱਖਰੋ ਵੱਖਰੇ ਡਿਜ਼ਾਈਨ ਨੇ, ਵੱਖਰੇ ਵੱਖਰੇ ਰੰਗ। ਸਿੱਖ ਧਰਮ ਦਾ ਵੀ ਆਪਣਾ ਇੱਕ ਝੰਡਾ ਹੈ ਜਿਸ ਨੂੰ ਨਿਸ਼ਾਨ ਸਾਹਿਬ ਕਿਹਾ ਜਾਂਦਾ ਹੈ। ਅੱਜ ਆਪਾਂ ਨਿਸ਼ਾਨ ਸਾਹਿਬ ਬਾਰੇ ਜਾਣਕਾਰੀ ਦੇਵਾਂਗੇ ਜੋ ਕਿ ਅੱਜ ਪੂਰੇ ਸੰਸਾਰ ਵਿੱਚ ਹਰ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਝੂਲ ਰਹੇ ਨੇ। ਪਰ ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਨਿਸ਼ਾਨ ਸਾਹਿਬ ਕਦੋਂ ਝੁਲਾਇਆ ਗਿਆ ਸੀ? ਆਮ ਹੀ ਕਹਾਵਤ ਹੈ ਕਿ ਜਿੱਥੇ ਨਿਸ਼ਾਨ ਸਾਹਿਬ ਹੈ ਮਤਲਬ ਉੱਥੇ ਗੁਰਦੁਆਰਾ ਸਾਹਿਬ ਹੈ, ਯਾਨੀ ਉੱਥੇ ਹਰ ਕਿਸੇ ਲੋੜਵੰਦ ਦੀ ਲੰਗਰ ਦੇ ਰੂਪ ਵਿੱਚ, ਆਰਾਮ ਕਰਨ ਨੂੰ ਸਰਾਂ ਦੇ ਰੂਪ ਵਿੱਚ ਮਦਦ ਹੋਵੇਗੀ ਤੇ ਨਾਲ ਹੀ ਉਹਨੂੰ ਅਧਿਆਤਮਿਕ ਰੂਹ ਦੀ ਖੁਰਾਕ ਵੀ ਮਿਲੇਗੀ ਗੁਰਬਾਣੀ ਦੇ ਰੂਪ ਵਿੱਚ। ਹਰ ਗੁਰਦੁਆਰੇ ਵਿੱਚ ਨਿਸ਼ਾਨ ਸਾਹਿਬ ਝੂਲਣਾ ਜ਼ਰੂਰੀ ਹੈ। ਕੋਈ ਵੀ ਖਾਲਸਾ ਜਲੂਸ ਹੋਵੇ, ਨਗਰ ਕੀਰਤਨ ਹੋਵੇ, ਨਿਸ਼ਾਨ ਸਾਹਿਬ ਝੁਲਾਏ ਤੋਂ ਬਿਨਾਂ ਸ਼ੋਭਾ ਨਹੀਂ ਦਿੰਦਾ। ਹਰੇਕ ਸਿੱਖ ਨੂੰ ਇੱਕ ਨਿਸ਼ਾਨ ਸਾਹਿਬ ਹੇਠ ਚੱਲਣ ਦਾ ਹੁਕਮ ਹੈ। ਖਾਲਸਾਈ ਨਿਸ਼ਾਨ ਸਾਹਿਬ ਵੱਧ ਤੋਂ ਵੱਧ ਉੱਚਾ ਲੱਗਣਾ ਚਾਹੀਦਾ ਹੈ। ਜੇ ਗੱਲ ਪਹਿਲੇ ਨਿਸ਼ਾਨ ਸਾਹਿਬ ਝੁਲਾਉਣ ਦੀ ਕਰੀਏ ਤਾਂ ਇਤਿਹਾਸ ਦੇ ਸਰੋਤ ਦੱਸਦੇ ਹੈ ਵੀ ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਪਹਿਲਾ ਨਿਸ਼ਾਨ ਸਾਹਿਬ ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਝੁਲਾਇਆ ਗਿਆ ਸੀ। ਉਸ ਸਮੇਂ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰਗੱਦੀ ਤੇ ਬਿਰਾਜਮਾਨ ਸਨ ਤੇ ਜਦੋਂ ਉਹਨਾਂ ਨੇ ਉੱਥੇ ਬਾਉਲੀ ਸਾਹਿਬ ਦਾ ਟੱਕ ਲਾਇਆ ਸੀ ਤਾਂ ਪਰਮਹੰਸ ਭਾਈ ਪਾਰੋ ਜੀ, ਜਿਹੜੇ ਕਿ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਡੱਲੇ ਦੇ ਵਸਨੀਕ ਸਨ, ਉਹਨਾਂ ਨੇ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਸੀ, ਜਿਸ ਦਾ ਭਾਵ ਸੀ ਕਿ ਇੱਥੇ ਸ਼ਾਂਤੀ ਹੈ, ਅਮਨ ਹੈ, ਇਸ ਚਿੱਟੇ ਨਿਸ਼ਾਨ ਹੇਠਾਂ ਸਭ ਨੂੰ ਇਕੱਠੇ ਹੋਣਾ ਪਵੇਗਾ। ਉਸ ਸਮੇਂ ਦਾ ਬਾਦਸ਼ਾਹ ਅਕਬਰ ਵੀ ਉਦੋਂ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਤੀਜੇ ਪਾਤਸ਼ਾਹ ਦੇ ਦਰਸ਼ਨਾਂ ਨੂੰ ਆਇਆ ਸੀ ਤੇ ਗੁਰੂ ਦਾ ਲੰਗਰ ਛਕ ਕੇ ਗਿਆ ਸੀ। ਇਸ ਤੋਂ ਬਾਅਦ ਦੂਜੀ ਵਾਰ ਨਿਸ਼ਾਨ ਸਾਹਿਬ ਸੋਲਾਂ ਸੌ ਨੌਂ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਝੂਲੇ ਸੀ, ਜਿੱਥੇ ਮੀਰੀ ਪੀਰੀ ਦੇ ਮਾਲਕ ਵੱਡ ਪਰਉਪਕਾਰੀ ਯੋਧੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਇੱਕ ਚਿੱਟਾ ਤੇ ਇੱਕ ਕੇਸਰੀ ਨਿਸ਼ਾਨ ਸਾਹਿਬ ਝੁਲਾਏ ਸੀ, ਜਿਨ੍ਹਾਂ ਨੂੰ ਆਪਾਂ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਆਖਦੇ ਹਾਂ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਦੋ ਹੀ ਨਿਸ਼ਾਨ ਸਾਹਿਬ ਝੂਲਦੇ ਨੇ, ਭਾਵੇਂ ਕਿ ਅੱਜ ਉਹਨਾਂ ਦੋਵਾਂ ਦੇ ਰੰਗ ਕੇਸਰੀ ਨੇ। ਇਹਨਾਂ ਵਿੱਚੋਂ ਇੱਕ ਨਿਸ਼ਾਨ ਸਾਹਿਬ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਵਾਲੀ ਸਾਈਡ ਹੈ, ਉਹ ਨੀਵਾਂ ਹੈ, ਜੋ ਕਿ ਮੀਰੀ ਦਾ ਪ੍ਰਤੀਕ ਹੈ, ਭਾਵ ਰਾਜਨੀਤੀ ਅਤੇ ਰਾਜ ਦਾ ਪ੍ਰਤੀਕ। ਦੂਜਾ ਨਿਸ਼ਾਨ ਸਾਹਿਬ ਜੋ ਸ੍ਰੀ ਦਰਬਾਰ ਸਾਹਿਬ ਵਾਲੀ ਸਾਈਡ ਹੈ, ਉਹ ਥੋੜਾ ਉੱਚਾ ਹੈ, ਜਿਹੜਾ ਕਿ ਮੀਰੀ ਯਾਨੀ ਅਧਿਆਤਮਿਕਤਾ ਦਾ, ਧਰਮ ਦਾ ਪ੍ਰਤੀਕ ਹੈ। ਤੇ ਇਹਨਾਂ ਦੋਹਾਂ ਨਿਸ਼ਾਨਾਂ ਦਾ ਭਾਵ ਹੈ ਕਿ ਸਿੱਖ ਦੀ ਰਾਜਨੀਤੀ ਧਰਮ ਦੇ ਕੁੰਡੇ ਹੇਠ ਹੋਣੀ ਚਾਹੀਦੀ ਹੈ। ਸਿੱਖ ਦੇ ਫੈਸਲੇ ਧਰਮ ਦੇ ਆਧਾਰਿਤ ਹੋਣ, ਸਿੱਖ ਦੀ ਰਾਜਨੀਤੀ ਧਰਮ ਦੇ ਪ੍ਰਭਾਵ ਅਧੀਨ ਹੋਵੇ, ਨਾ ਕਿ ਸਿੱਖ ਆਪਣੇ ਧਰਮ ਨੂੰ ਥੱਲੇ ਰੱਖ ਕੇ ਤੇ ਰਾਜਨੀਤੀ ਨੂੰ ਉੱਪਰ ਰੱਖ ਕੇ ਫੈਸਲੇ ਕਰੇ। ਤੀਜੀ ਵਾਰ ਨਿਸ਼ਾਨ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਝੁੱਲਿਆ, ਜਦੋਂ ਪੁੱਤਰਾਂ ਦੇ ਦਾਨੀ, ਸਰਬੰਸਦਾਨੀ, ਅੰਮ੍ਰਿਤ ਦੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਦੁਨੀਆ ਦੇ ਨਕਸ਼ੇ ਤੇ ਸਵਾ ਸਵਾ ਲੱਖ ਨਾਲ ਇੱਕ ਇੱਕ ਲੜਾਉਣ ਵਾਲਾ ਖਾਲਸਾ ਸਜਾਇਆ ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਗਿਆ ਸੀ। ਨਿਸ਼ਾਨ ਸਾਹਿਬ ਇੱਕ ਆਜ਼ਾਦ ਹਸਤੀ ਦਾ ਪ੍ਰਤੀਕ ਹੈ, ਵੱਖਰੀ ਹੋਂਦ ਦਾ ਪ੍ਰਤੀਕ ਹੈ। ਇਸੇ ਕਰਕੇ ਸੰਸਾਰ ਭਰ ਵਿੱਚ ਲੋਕ ਆਪਣੇ ਝੰਡਿਆਂ ਨੂੰ ਸਲਾਮੀ ਦਿੰਦੇ ਨੇ। ਫੌਜ ਵਿੱਚ ਦੇਸ਼ਾਂ ਦੇ ਝੰਡਿਆਂ ਨੂੰ ਰਫਲਾਂ ਦੇ ਫਾਇਰ ਕਰਕੇ ਸਲਾਮੀ ਦਿੱਤੀ ਜਾਂਦੀ ਹੈ। ਸਦੀਆਂ ਤੋਂ ਦੁਨੀਆ ਭਰ ਵਿੱਚ ਕਈ ਜੰਗਾਂ ਨਿਸ਼ਾਨ ਦੇ ਹੇਠ ਲੜੀਆਂ ਗਈਆਂ। ਕਬੀਲਿਆਂ ਵੇਲੇ ਤੋਂ ਸ਼ੁਰੂ ਕਰ ਲਓ, ਮੌਜੂਦਾ ਨੇਸ਼ਨ ਸਟੇਟ ਵੇਲੇ ਤੱਕ ਨਿਸ਼ਾਨ ਇੱਕ ਨਿਆਰੀ ਹਸਤੀ ਤੇ ਪ੍ਰਤਿਸ਼ਠਾ ਮਾਣ ਦਾ ਪ੍ਰਤੀਕ ਰਿਹਾ। ਸਿੱਖ ਮਿਸਲਾਂ ਦੇ ਵੀ ਵੱਖੋ ਵੱਖਰੇ ਨਿਸ਼ਾਨ ਸਨ। ਸਰਕਾਰੇ ਖਾਲਸਾ ਸਿੱਖ ਰਾਜ ਦਾ ਨਿਸ਼ਾਨ ਵੀ ਵੱਖਰਾ ਸੀ। ਇੱਥੋਂ ਤੱਕ ਕਿ ਜਿਨ੍ਹਾਂ ਕੌਮਾਂ ਕੋਲ ਉਹਨਾਂ ਦਾ ਰਾਜ ਨਹੀਂ ਵੀ ਸੀ, ਉਹ ਵੀ ਆਪਣੇ ਇੱਕ ਨਿਸ਼ਾਨ ਹੇਠ, ਝੰਡੇ ਹੇਠ ਆਪਣੀ ਆਜ਼ਾਦੀ ਦੀ ਲੜਾਈ ਲੜੀਆਂ। ਸਿੱਖ ਇਤਿਹਾਸ ਵਿੱਚ ਜ਼ਿਕਰ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਦੇ ਵਿੱਚ ਭਾਈ ਆਲਮ ਸਿੰਘ ਖਾਲਸਾ ਫੌਜ ਦੇ ਝੰਡਾ ਬਰਦਾਰ ਸਨ, ਜੋ ਕਿ ਜੰਗ ਦੌਰਾਨ ਖਾਲਸਾ ਫੌਜ ਨਾਲੋਂ ਬਹੁਤ ਅੱਗੇ ਲੰਘ ਗਏ ਤੇ ਦੁਸ਼ਮਣਾਂ ਦੇ ਘੇਰੇ ਵਿੱਚ ਆ ਗਏ।
ਮੁਗਲ ਫੌਜਦਾਰ ਨੇ ਉਹਨਾਂ ਨੂੰ ਲਲਕਾਰਿਆ ਤੇ ਆਖਿਆ, ਇਹ ਝੰਡਾ ਸੁੱਟ ਦੇ। ਤਾਂ ਆਲਮ ਸਿੰਘ ਨੇ ਨਿਡਰਤਾ ਨਾਲ ਉੱਤਰ ਦਿੱਤਾ ਕਿ ਇਹ ਝੰਡਾ ਮੇਰੀ ਇੱਜ਼ਤ ਹੈ, ਮੈਂ ਇਹਨੂੰ ਕਦਾਚਿਤ ਸੁੱਟ ਨਹੀਂ ਸਕਦਾ। ਉਹ ਫੌਜਦਾਰ ਕੜਕ ਕੇ ਬੋਲਿਆ ਕਿ ਤੇਰੇ ਹੱਥ ਕੱਟ ਦਿੱਤੇ ਜਾਣਗੇ। ਤਾਂ ਭਾਈ ਆਲਮ ਸਿੰਘ ਨੇ ਕਿਹਾ ਕਿ ਹੱਥ ਕੱਟੇ ਗਏ ਤਾਂ ਮੈਂ ਇਹ ਝੰਡਾ ਆਪਣੇ ਪੈਰਾਂ ਨਾਲ ਫੜ ਲਵਾਂਗਾ, ਤੇਰੇ ਪੈਰ ਵੀ ਕੱਟ ਦਿਆਂਗੇ। ਤਾਂ ਸਿੰਘ ਨੇ ਕਿਹਾ ਕਿ ਫਿਰ ਮੈਂ ਝੰਡੇ ਨੂੰ ਦੰਦਾਂ ਨਾਲ ਫੜਾਂਗਾ, ਇਹ ਮੇਰੇ ਗੁਰੂ ਦਾ ਝੰਡਾ ਹੈ, ਮੈਂ ਡਿੱਗਣ ਨਹੀਂ ਦੇਣਾ। ਫਿਰ ਫੌਜਦਾਰ ਨੇ ਕਿਹਾ ਕਿ ਤੇਰਾ ਸਿਰ ਉਡਾ ਦਿਆਂਗੇ। ਭਾਈ ਆਲਮ ਸਿੰਘ ਨੇ ਕਿਹਾ ਕਿ ਮੇਰਾ ਫਰਜ਼ ਤਾਂ ਉਦੋਂ ਤੱਕ ਹੈ ਜਦੋਂ ਤੱਕ ਮੇਰੇ ਸਵਾਸ ਚੱਲਦੇ ਨੇ, ਮੇਰਾ ਸਿਰ ਉਡਾ ਦਿਓਗੇ ਤਾਂ ਜਿਸ ਦਾ ਝੰਡਾ ਹੈ ਉਹਨੇ ਆਪੇ ਸਾਂਭ ਲੈਣਾ। ਕਹਿੰਦੇ ਨੇ ਕਿ ਮੁਗਲ ਫੌਜਦਾਰ ਭਾਈ ਆਲਮ ਸਿੰਘ ਦੇ ਇਸ ਜਵਾਬ ਨਾਲ ਇੰਨਾ ਤਿਲਮਿਲਾਇਆ ਕਿ ਝੰਡਾ ਬਰਦਾਰ ਨੂੰ ਨਾ ਮਾਰਨ ਦੀ ਜੰਗੀ ਰਵਾਇਤ ਭੁੱਲ ਕੇ ਉਸਨੇ ਤਲਵਾਰ ਨਾਲ ਭਾਈ ਆਲਮ ਸਿੰਘ ਦਾ ਸੀਸ ਉਡਾ ਦਿੱਤਾ। ਖਾਲਸਾਈ ਝੰਡੇ ਨੂੰ ਡਿੱਗਣ ਤੋਂ ਪਹਿਲਾਂ ਤੁਰੰਤ ਬਾਬਾ ਅਜੀਤ ਸਿੰਘ ਜੀ ਨੇ ਆ ਕੇ ਸੰਭਾਲ ਲਿਆ ਤੇ ਨਾਲ ਹੀ ਉਹਨਾਂ ਨੇ ਉਸ ਫੌਜਦਾਰ ਦਾ ਸਿਰ ਵੀ ਕਲਮ ਕਰ ਦਿੱਤਾ। ਇਹ ਝੰਡੇ ਦੀ, ਨਿਸ਼ਾਨ ਸਾਹਿਬ ਦੀ ਅਟਲਤਾ ਦੀ ਕੌਮੀ ਸਪਿਰਿਟ ਹੈ। ਇਹ ਪੰਥ ਦੀ ਖੁਦ ਮੁਖਤਾਰੀ ਦਾ ਸੂਚਕ ਹੈ ਕਿ ਨਿਸ਼ਾਨ ਸਾਹਿਬ ਕਦੇ ਵੀ ਨੀਵਾਂ ਨਾ ਹੋਵੇ। ਇੱਕ ਗੱਲ ਹੋਰ ਕਿ ਦੁਨੀਆ ਭਰ ਵਿੱਚ ਹਰ ਦੇਸ਼ ਦਾ ਝੰਡਾ ਸ਼ਾਮ ਨੂੰ ਝੁਕਾ ਲਿਆ ਜਾਂਦਾ ਹੈ, ਉਤਾਰ ਲੈਂਦੇ ਨੇ ਜਾਂ ਨੀਵਾਂ ਕਰ ਲੈਂਦੇ ਨੇ। ਕਈ ਵਾਰ ਦੇਸ਼ ਤੇ ਆਈ ਆਫਤ ਸਮੇਂ ਵੀ ਝੰਡਾ ਨੀਵਾਂ ਕੀਤਾ ਜਾਂਦਾ ਹੈ, ਪਰ ਦੁਨੀਆ ਵਿੱਚ ਵਾਹਦ ਇੱਕ ਖਾਲਸਾਈ ਨਿਸ਼ਾਨ ਸਾਹਿਬ ਨੇ ਜੋ ਹਮੇਸ਼ਾ ਝੂਲਦੇ ਰਹਿੰਦੇ ਨੇ ਤੇ ਵਾਹਦ ਐਸੇ ਝੰਡੇ ਨੇ ਦੁਨੀਆ ਦੇ ਹਰ ਕੋਨੇ ਵਿੱਚ, ਹਰ ਦੇਸ਼ ਵਿੱਚ ਨਿਸ਼ਾਨ ਸਾਹਿਬ ਝੂਲ ਰਹੇ ਨੇ। ਇਸ ਨਿਸ਼ਾਨ ਸਾਹਿਬ ਨੂੰ ਝੁਕਾਉਣ ਨੂੰ, ਉਤਾਰਨ ਨੂੰ ਕਈ ਆਏ ਤੇ ਕਈ ਚਲੇ ਗਏ, ਪਰ ਇਹ ਨਿਸ਼ਾਨ ਸਾਹਿਬ ਹਮੇਸ਼ਾ ਝੂਲਦਾ ਰਿਹਾ ਤੇ ਝੂਲਦਾ ਰਹਿਣਾ ਜਦੋਂ ਤੱਕ ਇਹ ਦੁਨੀਆ ਚੱਲ ਰਹੀ ਹੈ। ਭਾਈ ਕਾਹਨ ਸਿੰਘ ਨਾਭਾ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ, ਮਹੱਲੇ, ਖਾਲਸਾ ਦਲ ਪੰਥ, ਜਥਿਆਂ, ਸਿੱਖ ਸੰਗਤ ਦੇ ਅੱਗੇ ਨਿਸ਼ਾਨ ਸਾਹਿਬ ਦਾ ਹੋਣਾ ਜ਼ਰੂਰੀ ਮੰਨਿਆ ਗਿਆ। ਸੋ ਇਹ ਜਾਣਕਾਰੀ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਪੰਜਾਬ ਫਲੇਮ ਸਾਡਾ YouTube channel ਉਹ ਸਬਸਕ੍ਰਾਈਬ ਕਰ ਲਓ ਤੇ Facebook ਤੇ ਵੀ ਸਾਡਾ ਪੇਜ ਜਰੂਰ ਫੋਲੋ ਕਰ ਲਓ।